ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਇਸ ਹਫ਼ਤੇ ਤੋਂ ਹੈਮਿਲਟਨ ਗਾਰਡਨ ਦੇ ਵਿੱਚ ਐਂਟਰੀ ਫੀਸ ਲੱਗਣ ਜਾ ਰਹੀ ਹੈ। ਜੀ ਹਾਂ, ਸੋਲਾਂ ਸਾਲ ਤੇ ਉਸ ਤੋਂ ਵੱਧ ਉਮਰ ਦੇ ਜਿਹੜੇ ਲੋਕੀ ਹੈਮਿਲਟਨ ਤੋਂ ਬਾਹਰ ਰਹਿੰਦੇ ਨੇ, ਯਾਨੀ ਕਿ ਹੈਮਿਲਟਨ ਰਹਿਣ ਵਾਲੇ ਨਹੀਂ ਨੇ, ਉਹਨਾਂ ਦੇ ਲਈ ਇਹ ਐਂਟਰੀ ਫੀਸ ਲਾਈ ਜਾ ਰਹੀ ਹੈ ਜੋ ਕਿ ਵੀਹ ਡਾਲਰ ਹੋਵੇਗੀ। ਇੱਥੇ ਵੀ ਦੱਸ ਜਾਂਦੇ ਹਾਂ ਕਿ ਹੈਮਿਲਟਨ ਵਾਸੀਆਂ ਦੇ ਲਈ ਇਹ ਫ੍ਰੀ ਹੀ ਰੱਖਿਆ ਗਿਆ। ਹੈਮਿਲਟਨ ਵਾਸੀਆਂ ਨੂੰ ਕੋਈ ਵੀ ਫੀਸ ਨਹੀਂ ਦੇਣੀ ਪਵੇਗੀ। ਹਾਲਾਂਕਿ ਹੈਮਿਲਟਨ ਦੇ ਨਜ਼ਦੀਕੀ ਇਲਾਕੇ ਦੇ ਲੋਕਾਂ ਨੂੰ ਵੀ ਇਹ ਫੀਸ ਜ਼ਰੂਰ ਦੇਣੀ ਪਵੇਗੀ। ਇਹ ਫੀਸ ਅਠਾਰਾਂ ਸਤੰਬਰ ਤੋਂ ਸ਼ੁਰੂ ਹੋ ਰਹੀ ਹੈ। ਹੈਮਿਲਟਨ ਵਾਸੀ ਹਾਲਾਂਕਿ ਇਸ ਦੇ ਨਾਲ ਖੁਸ਼ ਨੇ ਕਿ ਉਹਨਾਂ ਨੂੰ ਫੀਸ ਨਹੀਂ ਦੇਣੀ ਪਵੇਗੀ, ਪਰ ਬਹੁਤ ਸਾਰੇ ਨਜ਼ਦੀਕੀ ਇਲਾਕਿਆਂ ਦੇ ਲੋਕ ਇਸ ਤੋਂ ਨਾਖੁਸ਼ ਵੀ ਨਜ਼ਰ ਆ ਰਹੇ ਨੇ। ਜਿੱਥੇ ਹੈਮਿਲਟਨ ਗਾਰਡਨ ਨੂੰ ਇਸ ਦੇ ਨਾਲ ਕਈ ਮਿਲੀਅਨ ਦਾ ਫਾਇਦਾ ਇੱਕ ਸਾਲ ਦੇ ਵਿੱਚ ਹੋਵੇਗਾ, ਉੱਥੇ ਹੀ ਕਈ ਲੋਕ ਇਸ ਤੋਂ ਨਿਰਾਸ਼ ਵੀ ਨਜ਼ਰ ਆ ਰਹੇ ਨੇ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਹੈਮਿਲਟਨ ਦੀ ਸਰਹੱਦ ਦੇ ਨਜ਼ਦੀਕ ਲੱਗਦੇ ਇਲਾਕਿਆਂ ਦੇ ਵਿੱਚ ਜਿਹੜੇ ਲੋਕੀ ਹੈਮਿਲਟਨ ਗਾਰਡਨ ਜਾਣਾ ਪਸੰਦ ਕਰਦੇ ਨੇ, ਉਹਨਾਂ ਦੇ ਲਈ ਇਹ ਫੀਸ ਬਹੁਤ ਜ਼ਿਆਦਾ ਹੈ। ਉਧਰ ਹੈਮਿਲਟਨ ਗਾਰਡਨ ਦੇ ਡਾਇਰੈਕਟਰ ਲੂਸੀ ਰਾਇਨ ਦੇ ਮੁਤਾਬਿਕ ਹਾਲਾਂਕਿ ਇਸ ਫੀਸ ਦੇ ਲਾਉਣ ਦੇ ਨਾਲ ਪਹਿਲਾਂ ਪਹਿਲਾਂ ਚਾਲੀ ਤੋਂ ਸੱਠ ਪ੍ਰਤੀਸ਼ਤ ਵਿਜ਼ਿਟਰਸ ਦੇ ਵਿੱਚ ਕਮੀ ਜ਼ਰੂਰ ਆਵੇਗੀ, ਪਰ ਇਹ ਫੀਸ ਲਗਾਉਣਾ ਵੀ ਲਾਜ਼ਮੀ ਸੀ।